Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਆਪਣੀ ਪਿੰਡ ਰਾਏਕੋਟ ਦੀ ਆ ਤੇ ਆਜੋ ਆਪਾਂ ਕਰਦੇ ਆਂ ਗੱਲਬਾਤ। ਹੋਰ ਕੀ ਹਾਲ ਚਾਲ ਆ ਵੀਰੇ?
ਠੀਕ ਆ ਵੀਰੇ, ਚੜ੍ਹਦੀ ਕਲਾ।
ਠੀਕ ਆ। ਆਪਣੇ ਕਿੰਨਵੀਂ ਵੀਡੀਓ ਤੇਰੇ ਘਰ ਚੋਂ?
ਇਹ ਆਪਣੀ 7ਵੀਂ 8ਵੀਂ ਵੀਡੀਓ ਆ।
7ਵੀਂ 8ਵੀਂ ਵੀਡੀਓ ਹਨਾ, ਤੇ ਵਧੀਆ ਰਿਸਪੌਂਸ ਆ, ਪੂਰਾ ਵਧੀਆ ਰਿਸਪੌਂਸ ਆ।
ਹਾਂ ਹਾਂ, ਪੂਰਾ ਵਧੀਆ ਵੀਰੇ। ਹਾਂ,
ਤੇ ਆ ਪਹਿਲੀ ਝੋਟੀ ਦੀ ਕੀ ਡਿਟੇਲ ਆ ਵੀਰੇ?
ਇਹ ਪਲੂਣ ਸੂਈ ਆ ਵੀਰੇ, ਦੁੱਗੀ ਕੱਟੀ ਆ।
ਦੁੱਗੀ ਕੱਟੀ ਆ,
ਹਾਂ, ਪਲੂਣ ਆ ਤੇ ਤੇਰੇ ਪਰਸੋਂ ਸੂਈ ਆ, ਹੁਣ 11-12 ਕਿਲੋ ਬੋਲਾ ਤਿਆਰ ਆ ਇਹਦੇ ਥੱਲੇ।
ਤਿਆਰ ਆ 11-12 ਕਿਲੋ ਵਾਲਾ।
ਹਾਂ, ਹੁਣ ਜਮਾ ਤਿਆਰ।
ਲੈ ਕੇ ਆਪਾਂ ਗੇੜਾ ਦਵਾ ਦਈਏ ਮਾੜਾ ਜਿਹਾ ਹਨਾ, ਲੈ ਕੇ ਖੋਲ ਕਰਾ ਵੀਰੇ।
ਹਾਂ,
11-12 ਕਿਲੋ ਵੀਰ ਕਹਿੰਦਾ ਬੋਲਾ ਤਿਆਰ ਆ ਤੇ ਕੱਦ ਹਰਿਆਣੇ ਦੀ ਕੱਟੀ ਆ ਤੇ ਕੱਦ ਕਾਠ ਦੇਖ ਲਓ ਦੋਸਤ ਪੂਰਾ ਗਾ, ਪੂਰੇ ਕੱਦ ਕਾਠ ਵਾਲੀ ਝੋਟੀ ਆ ਤੇ ਸਿੰਗਾਂ ਸੁੰਗਾਂ ਦੀ ਬਣਤਰ ਐਨ ਪੂਰੀ ਵਧੀਆ, ਤੁਸੀਂ ਚੈੱਕ ਕਰ ਸਕਦੇ ਹੋ।
ਹਰਿਆਣੇ ਦੀ ਕੱਟੀ ਆ।
ਤੇ ਬਾਕੀ ਲੇਵਾ ਵਗੈਰਾ ਤੁਸੀਂ ਦੇਖ ਲਓ, ਐਨ ਥਣ ਵੀ ਕੱਲਾ ਕੱਲਾ ਪਿਆ ਗਾ ਤੇ ਕੱਦ ਕਾਠ ਚੈੱਕ ਕਰ ਸਕਦੇ ਹੋ, ਐਨ ਪੂਰੇ ਕੱਦ ਕਾਠ ਵਾਲੀ ਝੋਟੀ ਆ। ਤੇ ਦੋ ਦੰਦ ਆ ਵੀਰੇ?
ਹਾਂ, ਦੋ ਦੰਦ ਆ ਜੀ, ਦੋ ਦੰਦ। ਆਪਾਂ ਮੂੰਹ ਪੱਟ ਕੇ ਵੀ ਦਿਖਾ ਦਿੰਨੇ ਆ।
ਦੋ, ਠੀਕ ਆ ਠੀਕ ਆ, ਦੋ ਦੰਦ ਕੱਟੀ ਆ ਵੀਰ ਕਹਿੰਦਾ। ਤੇ ਦੁੱਧ ਹੈਗਾ 11 ਕਿਲੋ ਬੋਲਾ ਤਿਆਰ ਆ,
12 ਕਿਲੋ, 11-12 ਕਿਲੋ ਤਿਆਰ ਆ ਹੁਣ ਵੀਰੇ।
11-12 ਕਿਲੋ ਬੋਲਾ ਤਿਆਰ ਆ।
ਪਰਸੋਂ ਸੂਈ ਆ, ਬੱਚਾ ਕੱਟੀ ਪਿੱਛੇ ਪੂਰੀ ਟੌਪ ਦੀ
ਆਹ ਕੱਟੀ ਆ ਵੀਰ ਕਹਿੰਦਾ, ਕੱਟੀ ਵੀ ਪੂਰੀ ਸੋਹਣੀ ਆ ਤੇ ਦੇਖ ਲਓ। ਤੇ 11 ਕਿਲੋ ਬੋਲਾ ਤਿਆਰ ਆ, ਥਣ ਥੂਣ ਐਨ ਪੂਰਾ ਵਧੀਆ, ਤੁਸੀਂ ਚੈੱਕ ਕਰ ਸਕਦੇ ਹੋ।
ਆ। ਮੂੰਹ ਕਰ ਇੱਧਰ ਨੂੰ, ਮੂੰਹ ਕਰ ਇੱਧਰ।
ਤੇ ਰੇਟ ਰੂਟ ਵੀਰੇ ਕੀ ਆ?
ਰੇਟ ਫੋਨ ਤੇ ਕਰਾਂਗੇ ਵੀਰੇ।
ਰੇਟ ਫੋਨ ਤੇ ਕਰਿਆ ਵੀਰ ਕਹਿੰਦਾ, ਦੰਦ ਵੀ ਚੈੱਕ ਕਰ ਲਓ ਜਾਏ।
ਹਾਂਜੀ,
ਠੀਕ ਆ ਵੀਰੇ। ਤੇ ਰੇਟ ਵੀਰ ਕਹਿੰਦਾ ਫੋਨ ਯਾਰ ਵਿੱਚ ਕਹਿੰਦੇ ਆ ਤੁਸੀਂ ਰੇਟ ਨਹੀਂ ਕਰਦੇ, ਮੈਨੂੰ ਕਮੈਂਟ ਆਉਂਦੇ ਰਹਿੰਦੇ ਆ।
ਨਹੀਂ ਵੀਰੇ, ਕੋਈ ਗਾਹਕ ਇਹੋ ਜਿਹਾ, ਕੋਈ ਆਪਦਾ ਗਾਹਕ ਹੁੰਦਾ, ਸਾਰੇ ਤਰ੍ਹਾਂ ਦਾ ਰੱਖਣਾ ਪੈਂਦਾ, ਤੁਹਾਨੂੰ ਪਤਾ।
ਠੀਕ ਆ ਦੋਸਤੋ, ਦੇਖੋ ਤੁਸੀਂ ਕਹਿੰਦੇ ਆ ਰੇਟ ਨਹੀਂ ਕਰਦੇ, ਬਾਈ ਦਾ ਦੱਸਣ ਮੁਤਾਬਕ ਵੀ ਕਹਿੰਦਾ ਕੋਈ ਆਪਦਾ ਕਿਵੇਂ ਕੋਈ 100 ਉਹਲਾ ਹੁੰਦਾ ਹਨਾ। ਤੇ ਆਹ ਝੋਟੀ ਦੀ ਕੀ ਡਿਟੇਲ ਆ ਵੀਰੇ?
ਹਾਂ ਵੀਰੇ, ਕੋਈ ਇਹ ਦੂਜਾ ਸੂਆ ਸੂਈ ਆ, ਅੱਜ 12 ਕਿਲੋ ਬੋਲਾ ਤਿਆਰ ਆ।
ਠੀਕ ਆ, ਬੋਲਾ ਤਿਆਰ ਆ।
ਐ ਨੈਟ ਮਿਣ ਕੇ ਦੇਵਾਂਗੇ 12 ਕਿਲੋ।
ਕਿੰਨੇ ਦਿਨ ਹੋ ਗਏ ਸੀ? 2 ਦਿਨ,
ਇਹਨੂੰ ਹੋ ਗਏ ਅੱਜ 4-5 ਦਿਨ।
4-5 ਦਿਨ। 12 ਕਿਲੋ ਤਿਆਰ ਆ।
ਹਾਂ, 12 ਕਿਲੋ ਨੈਟ ਤਿਆਰ ਆ।
ਲੈ ਕੇ ਨਾ ਵੀਰੇ ਇਹਦਾ ਵੀ ਦਵਾ ਦੇ ਕੇ ਨਾ ਜਿਹੜਾ। ਸਿੰਗਾਂ ਪੱਖੋਂ ਦੇਖ ਲਓ ਦੋਸਤੋ, ਸਿੰਗ ਸੁੰਗ ਐਨ ਪੂਰੇ ਵਧੀਆ ਲੱਗੇ ਹੋਏ ਆ, ਪੂਰੇ ਕੁੰਡੇ ਸਿੰਗ ਆ। ਤੇ ਵੀਰ ਦੇ ਕਹਿਣ ਮੁਤਾਬਕ 12 ਕਿਲੋ ਬੋਲਾ ਤਿਆਰ ਆ ਤੇ ਚੰਗੀ ਵਧੀਆ ਸਰੀਰ ਦੀ ਐਨ ਮੋਹਰਾ ਕੱਟੀ ਪੂਰੀ ਵਧੀਆ ਝੋਟੀ ਆ ਤੇ ਬਣਤਰ ਬੁੰਤਰ ਪੂਰੀ ਵਧੀਆ ਗਾ, ਤੁਸੀਂ ਦੇਖ ਲਓ। ਲੇਵਾ ਵਗੈਰਾ ਐਨ ਕੱਲਾ ਕੱਲਾ ਮੁੱਠੀ ਵਾਲਾ ਥਣ ਪਿਆ ਦੋਸਤੋ, ਚੈੱਕ ਕਰ ਸਕਦੇ ਹੋ। ਤੇ ਆਹ ਕਿਹੜਾ ਮੋੜ ਲਿਆ ਵੀਰੇ। ਵੀਰ ਕਹਿੰਦਾ 12 ਕਿਲੋ ਬੋਲਾ ਤਿਆਰ ਆ ਤੇ ਚੋ ਕੇ ਆਪਦੀ ਤਸੱਲੀ ਵੀਰ ਕਹਿੰਦਾ ਕਰ ਲਓ, ਚਾਹੇ ਦੋ ਡੰਗ ਤਿੰਨ ਡੰਗ।
ਚਾਹੇ ਚਾਰ ਡੰਗ ਆਪਾਂ ਸਾਰਾ ਕੁਝ ਜਿਵੇਂ ਮਰਜ਼ੀ, ਚਾਹੇ ਰਹਿ ਵੀ ਸਕਦੇ ਆਪਣੇ ਕੋਲ ਆ ਕੇ।
ਵੀਰ ਕਹਿੰਦਾ ਰਹਿਣ ਦਾ ਹੀ ਪ੍ਰਬੰਧ ਆ, ਚਾਹੇ ਰਹਿ ਕੇ ਆਪਦੀ ਤਸੱਲੀ ਕਰਕੇ ਦੋ ਡੰਗ ਤਿੰਨ ਡੰਗ ਚੋ ਕੇ ਲਿਜਾ ਸਕਦੇ ਹੋ। ਦੇਖ ਲਓ ਕੱਲਾ ਕੱਲਾ ਥਣ ਲੱਗਿਆ ਹੋਇਆ। ਤੇ ਆ 3 ਨੰਬਰ ਦੀ ਕੀ ਡਿਟੇਲ ਆ ਵੀਰੇ?
ਇਹਨੂੰ ਵੀ ਵੀਰੇ 5-6 ਦਿਨ ਹੋ ਗਏ ਸੂਈ ਨੂੰ, ਇਹਦੇ ਥੱਲੇ 10 ਕਿਲੋ ਬੋਲਾ ਤਿਆਰ ਆ।
ਠੀਕ ਆ, 10 ਕਿਲੋ ਬੋਲਾ ਤਿਆਰ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 4-5 ਦਿਨ।
4-5 ਦਿਨ ਹੋ ਗਏ ਸੂਈ ਨੂੰ। 10 ਕਿਲੋ ਦੀ ਵੀਰ ਕਹਿੰਦਾ ਬੋਲਾ ਤਿਆਰ ਹੈ ਥੱਲੇ। ਤੇ ਵੀਰ ਕੋਲੇ ਵੈਸੇ ਨਗੀਨੇ ਹੀ ਆ ਤਕਰੀਬਨ ਹਨਾ,
ਹਾਂ, ਸਾਰੀਆਂ ਵੀਰੇ ਬਾਹਰਲੀਆਂ ਝੋਟੀਆਂ ਨੇ।
ਸਾਰੀਆਂ ਬਾਹਰਲੇ ਝੋਟੀਆਂ ਲੈ ਕੇ ਅੱਜ ਤਾਂ ਨਗੀਨੀ ਲਿਆਇਆ ਵੀਰ।
ਮੋੜਦਾ।
ਆ ਇਹਦਾ ਵੀ ਥਣ ਥੁਣ ਦੇਖ ਲਓ, ਵਧੀਆ ਥਣ ਲੱਗਿਆ ਪੂਰਾ ਇਹਦਾ ਵੀ ਮੁੱਠੀ ਵਾਲਾ। ਤੇ ਬਣਤਰ ਬੁੰਤਰ ਸਰੀਰ ਕੱਦ ਕਾਠ ਦੀ ਪੂਰੀ ਵਧੀਆ ਝੋਟੀ ਆ, ਐਨ ਵਧੀਆ ਝੋਟੀਆਂ ਵੀਰ ਕੋਲੇ ਅੱਜ।
ਇਹ ਪੱਕੇ ਲੇਵੇ ਦੀ ਆ।
ਇਹਦੇ ਵੀ ਵਧੀਆ ਗਾ, ਸਾਰੇ ਪਸ਼ੂ ਅੱਜ ਵਧੀਆ ਲੈ ਕੇ ਆਇਆ ਵੀਰ। ਤੇ 10 ਕਿਲੋ ਵਾਲਾ ਤਿਆਰ ਆ ਵੀਰੇ?
ਹਾਂ, 10 ਕਿਲੋ।
ਆ ਚੈੱਕ ਕਰਨ, ਥਣ ਥੁਣ ਐਨ ਪੂਰਾ ਵਧੀਆ ਲੱਗਿਆ ਵਾ। ਤੇ ਦੇਖ ਕੱਦ ਕਾਠ ਨੇ ਸਾਰੀਆਂ ਝੋਟੀਆਂ ਨੇ।
ਆਹੋ,
ਤੇ ਆਹ ਝੋਟੀ ਦੀ ਕੀ ਡਿਟੇਲ ਆ ਵੀਰੇ?
ਇਹ ਦੂਜਾ ਸੂਆ, ਪਰਸੋਂ ਸੂਈ ਆ, ਅੱਜ 14 ਕਿਲੋ ਬੋਲਾ ਤਿਆਰ ਆ।
14 ਕਿਲੋ ਬੋਲਾ ਤਿਆਰ ਆ ਵੀਰ।
ਹਾਂ, ਅੱਜ ਨੈਟ 14 ਕਿਲੋ ਮਿਣ ਕੇ ਦਵਾਂਗੇ ਆਪਾਂ, ਪਰਸੋਂ ਦੀ ਸੂਈ ਥੱਲੇ।
ਲਓ ਵੀ ਦੋਸਤੋ, ਵੀਰ ਕਹਿੰਦਾ ਪਰਸੋਂ ਦੀ ਸੂਈ ਆ ਤੇ 14 ਕਿਲੋ ਬੋਲਾ ਤਿਆਰ ਆ। ਸਿੰਗਾ ਸੁੰਗਾ ਦੀ ਬਣਤਰ ਦੇਖ ਲਓ ਪੂਰੀ ਵਧੀਆ। ਤਾਂ ਲੇਵਾ ਲੂਵਾ ਦਿਖਾਉਣੇ ਆ, ਥਣ ਥੁਣ ਦੇਖ ਲਓ, ਚੈੱਕ ਕਰ ਸਕਦੇ ਹੋ। ਐਨ ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਪਿਆ ਤੇ 14 ਕਿਲੋ ਬੋਲਾ ਤਿਆਰ ਆ। ਦੂਜੇ ਸੂਏ, ਦੂਜੇ ਸੂਏ, ਦੂਜੇ ਸੂਏ ਆ ਵੀਰ ਕਹਿੰਦਾ, ਦੂਜੇ ਸੂਏ ਸੂਈ ਆ ਦੋਸਤੋ, 14 ਕਿਲੋ ਬੋਲਾ ਤਿਆਰ ਆ।
ਹਾਂ ਜੀ, ਦੂਜੇ ਸੂਏ।
ਤੇ ਆ ਕੇ ਆਪਾਂ ਚੈੱਕ ਕਰਕੇ ਚੋ ਕੇ ਆਪਦੀ ਤਸੱਲੀ ਨਾਲ ਤੁਸੀਂ ਲਿਜਾ ਸਕਦੇ ਹੋ।
ਖੋਲ।
ਆਹ ਝੋਟੀ ਵੀਰੇ ਕੀ ਡਿਟੇਲ ਇਹਦੀ?
ਇਹ ਗੱਬਣਾ ਵੀਰੇ 5-7 ਦਿਨ ਲਊਗੀ, ਦੂਜਾ ਸੂਆ।
ਦੂਜੇ ਸੂਏ ਸੂਣਾ ਗਾ ਵੀਰ ਕਹਿੰਦਾ, 5-7 ਦਿਨ ਲੈ ਜੂਗੀ ਹਜੇ, ਹਨਾ?
ਹਾਂ, ਪਲੂਣ ਨੇ 14 ਕਿਲੋ ਦਾ ਦਿੱਤਾ ਸੀ।
ਜਿੱਥੋਂ ਆਈ ਆ ਵੀਰ ਕਹਿੰਦਾ ਉਹਨਾਂ ਨੇ 14 ਕਿਲੋ ਦੱਸਿਆ,
ਹਾਂ, 14 ਕਿਲੋ ਦਿੱਤਾ ਸੀ, ਦੂਜੇ ਸੂਏ ਸੂਣਾ ਝੋਟੀ ਨੇ।
ਦੂਜੇ ਸੂਏ ਸੂਣਾ। ਦੇਖ ਲਓ ਹਜੇ ਜੇ 4-5 ਦਿਨ ਲੈ ਗਈ ਤਾਂ ਐਨ ਲੇਵਲ ਉਹ ਪੂਰਾ ਐਨ ਵਧੀਆ ਬਣਾਊਗੀ। ਦੇਖ ਲਓ ਥਣ ਥੁਣ ਵਧੀਆ ਲੱਗਿਆ, ਲੇਵਾ ਖੁੱਲੇ ਲੇਵੇ ਦੀ ਆ ਪੂਰੇ ਦੀ, ਐਨ ਪੂਰੀ ਵਧੀਆ ਝੋਟੀ ਆ।
ਮਸਕ ਲਾਈ ਫਿਰ ਜਗ੍ਹਾ।
ਤਾਂ ਨਗੀਨੀ ਲੈ ਕੇ ਆਏ ਆ ਆਪਾਂ ਦੋਸਤ ਤੁਹਾਡੇ ਲਈ, ਕਹਿੰਦੇ ਵਧੀਆ ਵਧੀਆ ਝੋਟੀਆਂ ਦੀ ਵੀਡੀਓ ਪਾਇਆ ਕਰ, ਆਪਾਂ ਵਧੀਆ ਵਧੀਆ ਵੀਡੀਓ ਪਾਉਂਦੇ ਆ। ਤੇ ਆਹ ਦੇਖ ਲਓ ਨਗੀਨੇ, ਜੇ 4-5 ਦਿਨ ਲੈ ਗਈ ਤਾਂ ਦੇਖ ਲਓ ਕੀ ਬਣਨਾ ਇਹਦਾ ਲੇਵਾ, ਐਨ ਪੂਰਾ ਵਧੀਆ ਬਣ ਜਾਣਾ। ਤੁਸੀਂ ਚੈੱਕ ਕਰ ਲਓ, ਥਣ ਥੁਣ ਵਧੀਆ ਲੱਗੇ ਹੋਏ ਆ। ਤੇ ਉਹ ਝੋਟੀ ਦੀ ਵੀਰੇ ਕੀ ਡਿਟੇਲ ਇਹਦੀ?
ਉਹ ਸਿਰੇ ਵਾਲਾ ਖੋਲ, ਸਿਰੇ ਵਾਲੀ, ਸਿਰੇ ਵਾਲੀ।
ਇਹਦੀ ਕੀ ਡਿਟੇਲ ਆ ਵੀਰੇ?
ਇਹ ਤੀਜਾ ਸੂਆ ਸੂੰਦੀ ਆ, 5-7 ਦਿਨ ਬਾਕੀ ਆ, 10 ਦਿਨ ਇਹਦੇ।
ਠੀਕ ਆ, ਹਜੇ 10 ਦਿਨ ਹੀ ਮੰਨ ਤੂੰ, 10 ਦਿਨ ਵੀਰ ਕਹਿੰਦਾ ਬਾਕੀ ਆ।
ਹਾਂ,
ਤੇ ਕੀ ਡਿਟੇਲ ਆ ਦੁੱਧ ਦੀ ਵੀਰੇ ਇਹਦੀ ਕੀ ਸੀਗੀ?
ਦੁੱਧ ਇਹਨੇ ਵੀਰੇ 17 ਕਿਲੋ ਦੂਜੇ ਸੂਏ ਦਿੱਤਾ।
17 ਕਿਲੋ ਵੀਰ ਦੇ ਦੱਸਣ ਮੁਤਾਬਕ ਕਹਿੰਦਾ ਦੂਜੇ ਸੂਏ ਦਿੱਤਾ। ਥੋੜੀ ਡਰਦੀ ਆ, ਕਰਾਂ ਕਰਦੇ ਮਾੜੇ ਤਾਂ ਛੋਟੀ ਮਾਰ, ਹਾਂ ਲਿਆ ਕਰਾਂ। ਆਪਾਂ ਇਹਦੇ ਵੀ ਥਣ ਵਗੈਰਾ ਦੇਖ ਲਓ ਦੋਸਤੋ, ਥਣ ਥੁਣ ਵਧੀਆ ਲੱਗਿਆ ਵਾ। ਲੇਵਾ ਜੇ 10 ਦਿਨ ਲੈ ਗਈ ਤਾਂ ਲੇਵਾ ਲੂਵਾ ਪੂਰਾ ਵਧੀਆ ਕੱਢਿਆ ਹੋਣਾਗਾ, ਖੁੱਲੇ ਲੇਵੇ ਦੀ ਇਹ ਵੀ, ਥਣ ਥੁਣ ਵਧੀਆ ਮੁੱਠੀ ਵਾਲਾ ਥਣ ਲੱਗਿਆ ਹੋਇਆ। ਚੈੱਕ ਕਰ ਲਓ ਦੋਸਤੋ, ਕੱਦ ਕਾਠ ਦੀ ਵਧੀਆ ਝੋਟੀ ਆ। ਲੈ ਜਾ ਕਰ, ਲੈ ਜਾ ਵੀਰ ਕਰਾਂ। ਤੇ ਅੱਜ ਵੀਰ ਨਗੀਨੀ ਲੈ ਕੇ ਆਇਆ, ਸਾਰੀਆਂ ਹਰਿਆਣੇ ਵਾਲੀਆਂ ਹੀ ਨੇ, ਸਾਰੀਆਂ ਹਰਿਆਣੇ ਵਾਲੀਆਂ ਨੇ।
ਹਾਂ,
ਤੇ ਜਗਦੀਪ ਆਪਦਾ ਐਡਰੈਸ ਬੋਲ ਦੇ ਯਾਰ।
ਸਵਾਜਪੁਰਾ ਰੋਡ, ਰਾਏਕੋਟ।
ਸਵਾਜਪੁਰਾ ਰੋਡ ਰਾਏਕੋਟ, ਖਾਸ ਰਾਏਕੋਟ ਹੀ ਆ। ਜਦੋਂ ਤੋਤਵਾ ਗੇਟ ਤੋਂ ਆਪਾਂ ਜਾਂਦੇ ਆ ਸਵਾਜਪੁਰੇ ਨੂੰ, ਸੱਜੇ ਪਾਸੇ ਜਗਦੀਪ ਦੇ ਡੈਰੀ ਵਾਲਾ ਵੱਸਦਾ ਹਨਾ, ਸਾਪੇ ਵਾਲਾ ਜਗਦੀਪ।
ਆ ਸਵਾਜਪੁਰੇ ਨੂੰ। ਹਾਂ ਹਾਂ, ਛਾਪੇ ਵਾਲਾ। ਹਾਂ
ਤੇ ਵੀਰ ਦਾ ਨੰਬਰ ਆ 81958 87402।
ਹਾਂ ਜੀ,
ਆਪਾਂ ਲਾ ਵੀ ਦਿੰਦੇ ਆ 81958 87402, ਸਕਰੀਨ ਤੇ ਵੀ ਲਾਵਾਂਗੇ। ਤੁਸੀਂ ਦੇਖ ਸਕਦੇ ਵੀਰ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਜਗਦੀਪ, ਕਿੰਨਾ ਜ਼ਿਆਦਾ ਟਾਈਮ ਹੋ ਗਿਆ ਤੈਨੂੰ ਵਪਾਰ ਦਾ ਕੰਮ ਕਰਦੇ ਨੂੰ?
ਹੋ ਗਏ 10-12 ਸਾਲ।
10-12 ਸਾਲ ਹੋ ਗਏ। ਦੋਸਤੋ ਆਪਣਾ ਕੰਮ ਆ ਵੀਡੀਓ ਬਣਾਉਣਾ, ਤੁਸੀਂ ਆਪਣੀ ਤਸੱਲੀ ਕਰਕੇ ਫੋਨ ਤੇ ਕਰੋ ਗੱਲ ਤੇ ਕਰੋ ਤਸੱਲੀ ਤੇ ਕਰੋ ਰੇਟਾਂ ਦਾ ਪਤਾ। ਤੇ ਵੀਰ ਕੋਲੇ ਹੋਰ ਵੀ ਪਸ਼ੂ ਆਉਂਦੇ ਰਹਿੰਦੇ ਆ, ਤੇ ਵੀਰ ਨਾਲ ਕਾਲ ਕਰਕੇ ਤੁਸੀਂ ਰੇਟ ਦੀ ਗੱਲਬਾਤ ਕਰਕੇ ਤੇ ਮੱਝ ਦੀ ਚਵਾਈ ਕਰਕੇ ਖਰੀਦ ਸਕਦੇ ਹੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਲਾਈਕ ਕਰ ਲਓ। ਧੰਨਵਾਦ ਦੋਸਤੋ।